ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਹਰਿਆਣਾ ਹਾਈਕੋਰਟ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਆ। ਦੱਸ ਦਈਏ ਕਿ ਇਹ ਧਮਕੀ ਈਮੇਲ ਦੇ ਜ਼ਰੀਏ ਭੇਜੀ ਗਈ ਆ। ਕੱਲ ਵੀ ਜਿਹੜਾ ਲੁਧਿਆਣਾ ਦਾ ਮਿਨੀ ਸਕੱਤਰੇਤ ਉਡਾਉਣ ਦੀ ਧਮਕੀ ਈਮੇਲ ਦੇ ਰਾਹੀਂ ਭੇਜੀ ਗਈ ਸੀ, ਤਾਂ ਹੁਣ ਇੱਕ ਹੋਰ ਧਮਕੀ ਆ ਜਿਹੜੀ ਉਹ ਮਿਲੀ ਆ। ਦੱਸ ਦਈਏ ਕਿ ਪੰਜਾਬ ਤੇ ਹਰਿਆਣਾ ਹਾਈਕੋਰਟ, ਪੰਜਾਬ ਤੇ ਹਰਿਆਣੇ ਦੀ ਜਿਹੜੀ ਸਾਂਝੀ ਹਾਈਕੋਰਟ ਹੈ, ਉਸ ਨੂੰ ਉਡਾਉਣ ਦੀ ਧਮਕੀ ਮਿਲੀ ਆ। ਜਿਹੜੇ ਹਾਈਕੋਰਟ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੇ, ਅਧਿਅਕਸ਼ ਨੇ, ਉਹਨਾਂ ਨੂੰ ਜਿਹੜੀ ਇਹ ਈਮੇਲ ਪ੍ਰਾਪਤ ਹੋਈ ਆ। ਦੱਸ ਦਈਏ ਕਿ ਪੂਰਾ ਪੁਲਿਸ ਪ੍ਰਸ਼ਾਸਨ ਆ ਜਿਹੜਾ ਚੰਡੀਗੜ੍ਹ ਦਾ, ਉਹ ਹਾਈ ਕੋਰਟ ਪਹੁੰਚਿਆ ਹੈ। ਦੱਸ ਦਈਏ ਕਿ ਜਿਹੜਾ 1 ਨੰਬਰ ਹਾਈ ਕੋਰਟ ਹੈ, ਉਸ ਨੂੰ ਪੂਰਾ ਖਾਲੀ ਕਰਵਾ ਲਿਆ ਗਿਆ ਹੈ। ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈ ਤੇ ਨਾਲ ਹੀ ਜਿੰਨੇ ਵੀ ਰਸਤੇ ਹਾਈ ਕੋਰਟ ਵੱਲ ਜਾਂਦੇ ਨੇ, ਉਸ ਸਾਰੇ ਰਸਤਿਆਂ ਨੂੰ ਬੰਦ ਕਰ ਦਿੱਤਾ ਗਿਆ ਹੈ। ਕਿਸੇ ਨੂੰ ਵੀ ਇਸ ਰਸਤੇ ਤੇ ਅੱਗੇ ਜਾਣ ਦੀ ਜਿਹੜੀ ਆਗਿਆ ਨਹੀਂ ਦਿੱਤੀ ਜਾ ਰਹੀ। ਵੱਡੀ ਖਬਰ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਜਿੱਥੇ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਖਾਲੀ ਕਰਵਾਇਆ ਗਿਆ, ਉੱਥੇ ਵੱਡੀ ਖਬਰ ਇਹ ਹੈ ਕਿ Elante ਮਾਲ ਵੀ ਜਿਹੜਾ ਉਹ ਖਾਲੀ ਕਰਵਾ ਲਿਆ ਗਿਆ। ਸੁਰੱਖਿਆ ਦੇ ਮੱਦੇਨਜ਼ਰ ਇਹ ਵੱਡੇ ਕਦਮ ਚੱਕੇ ਗਏ ਨੇ। ਦੱਸ ਦਈਏ ਕਿ Elante ਮਾਲ ਨੂੰ ਵੀ ਖਾਲੀ ਕਰਵਾ ਲਿਆ ਗਿਆ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਦੱਸ ਦਈਏ ਕਿ ਹਾਈ ਕੋਰਟ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਈਮੇਲ ਦੇ ਰਾਹੀਂ ਇਹ ਧਮਕੀ ਭੇਜੀ ਗਈ ਹੈ। ਜਿੱਥੇ ਹਾਈ ਕੋਰਟ ਨੂੰ ਖਾਲੀ ਕਰਵਾਇਆ ਗਿਆ, ਉੱਥੇ Elante ਮਾਲ ਵੀ ਖਾਲੀ ਕਰਵਾਇਆ ਜਾ ਚੁੱਕਿਆ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਪੁਲਿਸ ਅਤੇ ਸੁਰੱਖਿਆ ਕਰਮਚਾਰੀਆਂ ਨੇ ਹਾਈ ਕੋਰਟ ਕੰਪਲੈਕਸ ਖਾਲੀ ਕਰਵਾ ਲਿਆ ਗਿਆ। ਬੰਬ ਸਕੁਆਡ ਟੀਮ ਅਤੇ ਸਨਾਈਪਰ ਕੁੱਤਿਆਂ ਦੀ ਮਦਦ ਦੇ ਨਾਲ ਹਾਈ ਕੋਰਟ ਦੇ ਵਿੱਚ ਤਲਾਸ਼ੀ ਮੁਹਿੰਮ ਜਾਰੀ ਹੈ। ਚੰਡੀਗੜ੍ਹ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਹਾਈ ਕੋਰਟ ਪਹੁੰਚੇ ਨੇ। ਵਕੀਲਾਂ ਨੂੰ ਵੀ ਬਾਹਰ ਭੇਜਿਆ ਜਾ ਰਿਹਾ, ਕਿਸੇ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਰਤੇਜ ਨਰੂਲਾ ਨੇ ਕਿਹਾ ਹੈ ਕਿ ਅੱਜ ਸਵੇਰੇ ਡਾਕ ਰਾਹੀਂ, ਭਾਵ ਈਮੇਲ ਦੇ ਰਾਹੀਂ ਜਿਹੜੀ ਹਾਈ ਕੋਰਟ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਇਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਹੁਣ ਪੁਲਿਸ ਇਸ ਸਮੇਂ ਹਾਈ ਕੋਰਟ ਦੇ ਵਿੱਚ ਜਾਂਚ ਕਰ ਰਹੀ ਹੈ। ਅੱਜ ਲਈ ਹਾਈ ਕੋਰਟ ਦਾ ਕੰਮ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਹੈ। ਦੁਪਹਿਰ ਤੱਕ ਪੁਲਿਸ ਜਾਂਚ ਪੂਰੀ ਹੋਣ ਤੋਂ ਬਾਅਦ ਹੀ ਕੰਮ ਸ਼ੁਰੂ ਕੀਤਾ ਜਾਵੇਗਾ। ਇਸ ਵੇਲੇ ਹਾਈ ਕੋਰਟ ਇਮਾਰਤ ਜਿਹੜੀ ਆ ਉਹ ਖਾਲੀ ਕਰਵਾ ਲਈ ਗਈ ਆ। ਤਾਂ ਵੱਡੀ ਖਬਰ ਹੈ ਕਿ ਲਗਾਤਾਰ ਹੁਣ ਮਾੜੇ ਅਨਸਰਾਂ ਦੇ ਜਿਹੜੇ ਇਹ ਹੌਸਲੇ ਨੇ, ਉਹ ਲਗਾਤਾਰ ਵਧਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਕੱਲ ਲੁਧਿਆਣਾ ਦਾ ਡੀਸੀ ਦਫ਼ਤਰ ਉਡਾਉਣ ਦੀ ਜਿਹੜੀ ਧਮਕੀ ਦਿੱਤੀ ਗਈ ਸੀ, ਉਸੇ ਵਿਜ਼ਨ ਦੇ ਵਿੱਚ ਉਸੇ ਤਰ੍ਹਾਂ ਜਿਵੇਂ ਈਮੇਲ ਦੇ ਰਾਹੀਂ ਜਿਹੜਾ ਲੁਧਿਆਣੇ ਧਮਕੀ ਭੇਜੀ ਗਈ ਸੀ, ਉਸੇ ਤਰ੍ਹਾਂ ਈਮੇਲ ਦੇ ਜ਼ਰੀਏ ਜਿਹੜੀ ਆ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਜਿਹੜੀ ਆ ਉਡਾਉਣ ਦੀ ਧਮਕੀ ਦਿੱਤੀ ਗਈ ਆ। ਇਹ ਅਜਿਹਾ ਸ਼ਖਸ ਕੌਣ ਹੈ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ? ਕਦੇ ਜਿਹੜੇ ਥਾਣਿਆਂ ਨੂੰ ਟਾਰਗੇਟ ਕੀਤਾ ਜਾਂਦਾ ਤੇ ਕਦੇ ਹੁਣ ਜਿਹੜਾ ਵੱਡੇ ਜਿਹੜੇ ਕਾਨੂੰਨ ਵਿਵਸਥਾ ਦੇ ਦਫ਼ਤਰ ਨੇ, ਉਹਨਾਂ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ। ਦੱਸ ਦਈਏ ਕਿ ਮਿੰਨੀ ਸਕੱਤਰੇਤ ਲੁਧਿਆਣਾ ਤੇ ਹੁਣ ਹਾਈ ਕੋਰਟ ਤੇ ਉਸ ਤੋਂ ਬਾਅਦ ਜਿਹੜਾ Elante ਮਾਲ ਆ, ਉਹ ਵੀ ਸੁਰੱਖਿਆ ਦੇ ਮੱਦੇਨਜ਼ਰ ਖਾਲੀ ਕਰਵਾ ਲਿਆ ਗਿਆ। ਤਾਂ ਵੱਡੀ ਖਬਰ ਹੈ ਕਿ ਹੁਣ ਸ਼ਰਾਰਤੀ ਅਨਸਰਾਂ ਦੇ ਹੌਸਲੇ ਬੁਲੰਦ ਹੁੰਦੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਨੇ ਡੀਸੀ ਦਫ਼ਤਰ ਨੂੰ ਜਿਹੜੀ ਹੈ ਉਹ ਉਡਾਉਣ ਦੀ ਧਮਕੀ ਭੇਜੀ ਸੀ। ਤਾਂ ਉਸ ਤੋਂ ਬਾਅਦ ਹੁਣ ਮਾਨਯੋਗ ਪੰਜਾਬ ਹਰਿਆਣਾ ਹਾਈਕੋਰਟ ਨੂੰ ਜਿਹੜਾ ਉਡਾਉਣ ਦੀ ਧਮਕੀ ਮਿਲੀ ਆ। ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਤੇ ਉੱਚ ਅਧਿਕਾਰੀ ਨੇ ਜਿਹੜੇ ਉਹ ਇਸ ਸਮੇਂ ਹਾਈ ਕੋਰਟ ਮੌਜੂਦ ਨੇ। ਪੂਰਾ ਹਾਈ ਕੋਰਟ ਕੰਪਲੈਕਸ ਆ ਜਿਹੜਾ ਉਸ ਨੂੰ ਖਾਲੀ ਕਰਵਾ ਲਿਆ ਗਿਆ ਹੈ। ਬੰਬ ਸਕੁਆਡ ਟੀਮਾਂ ਤੇ ਨਾਲ ਸਨਾਈਪਰ ਡੌਗਸ ਜਿਹੜੀਆਂ ਟੀਮਾਂ ਨੇ, ਉਹਨਾਂ ਨੂੰ ਬੁਲਾਇਆ ਗਿਆ ਹੈ। ਪੂਰੀ ਹਾਈ ਕੋਰਟ ਕੰਪਲੈਕਸ ਦੀ ਜਿਹੜੀ ਜਾਂਚ ਆ ਉਹ ਚੱਲ ਰਹੀ ਆ। ਪੂਰੀ ਜਿਹੜੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਆ ਤਾਂ ਕਿ ਕੋਈ ਵੀ ਜਿਹੜੀ ਵੱਡੀ ਘਟਨਾ ਨਾ ਵਾਪਰ ਸਕੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਕਿਉਂਕਿ ਕਾਫੀ ਜ਼ਿਆਦਾ ਕਰਾਊਡ ਆ ਜਿਹੜਾ ਉਹ ਹਾਈ ਕੋਰਟ ਦੇ ਵਿੱਚ ਹੁੰਦਾ ਹੈ। ਪੂਰੇ ਪੰਜਾਬ ਹਰਿਆਣਾ ਤੋਂ ਜਿਹੜੇ ਲੋਕ ਨੇ ਕੇਸ ਲੈ ਕੇ ਹਾਈ ਕੋਰਟ ਪਹੁੰਚਦੇ ਆ, ਵਕੀਲ ਜਿਹੜੇ ਵੱਡੀ ਤਾਦਾਦ ਦੇ ਵਿੱਚ ਇੱਥੇ ਹੁੰਦੇ ਆ, ਤਾਂ ਕੋਈ ਵੀ ਘਟਨਾ ਵਾਪਰ ਸਕਦੀ ਆ। ਤਾਂ ਇਸ ਕਰਕੇ ਜਿਹੜਾ ਪੂਰਾ ਕੋਰਟ ਕੰਪਲੈਕਸ ਹੈ ਉਸ ਨੂੰ ਖਾਲੀ ਕਰਵਾ ਲਿਆ ਗਿਆ ਹੈ। ਤਾਂ ਹੁਣ ਜਾਂਚ ਟੀਮਾਂ ਜਾਂਚ ਦੇ ਵਿੱਚ ਜੁਟੀਆਂ ਨੇ ਕਿ ਇਹ ਈਮੇਲ ਜਿਹੜੀ ਹੈ ਉਹ ਸੱਚ ਹੈ ਜਾਂ ਫਿਰ ਈਮੇਲ ਸਿਰਫ ਇੱਕ ਵਾਰਨਿੰਗ ਦਿੱਤੀ ਗਈ ਆ। ਤਾਂ ਵੱਡੀ ਖਬਰ ਹੈ ਕਿ ਹਾਈ ਕੋਰਟ ਬੰਬ ਹੋਣ ਦੀ ਧਮਕੀ ਮਿਲੀ ਆ, ਉਡਾਉਣ ਦੀ ਧਮਕੀ ਮਿਲੀ ਆ। ਤਾਂ ਉਸ ਦੇ ਨਾਲ ਜਿਹੜਾ ਸੁਰੱਖਿਆ ਦੇ ਮੱਦੇਨਜ਼ਰ ਜਿਹੜਾ Elante ਮਾਲ ਹੈ ਉਸ ਨੂੰ ਵੀ ਖਾਲੀ ਕਰਵਾ ਲਿਆ ਗਿਆ। ਦੋਵੇਂ ਜਗ੍ਹਾਵਾਂ ਤੇ ਜਿਹੜੀ ਕਰਾਊਡ ਹੈ ਉਹ ਕਾਫੀ ਜ਼ਿਆਦਾ ਹੁੰਦਾ। ਜੇ ਹਾਈ ਕੋਰਟ ਦੀ ਗੱਲ ਕਰੀਏ ਤਾਂ ਉੱਥੇ ਵੀ ਪੰਜਾਬ ਹਰਿਆਣਾ ਤੋਂ ਜਿਹੜੇ ਲੋਕ ਨੇ ਉੱਥੇ ਪਹੁੰਚਦੇ ਨੇ ਆਪਣੇ ਨਿਆਂ ਦੇ ਲਈ। ਜੇ ਗੱਲ ਕਰੀਏ Elante ਮਾਲ ਦੀ ਤਾਂ ਉੱਥੇ ਵੀ ਜਿਹੜਾ ਕਾਫੀ ਜ਼ਿਆਦਾ ਕਰਾਊਡ ਹੈ ਉਹ ਹੁੰਦਾ, ਚਾਹੇ ਉਹ ਕਿਸੇ ਵੀ ਸਟੇਟ ਤੋਂ ਹੋਣ, ਤਾਂ ਇੱਕ ਵਾਰ Elante ਮਾਲ ਜ਼ਰੂਰ ਜਾਂਦੇ ਨੇ। ਤਾਂ ਇਸ ਸਮੇਂ ਜਿਹੜਾ Elante ਮਾਲ ਆ ਉਹ ਖਾਲੀ ਕਰਵਾ ਲਿਆ ਗਿਆ ਤੇ ਨਾਲ ਹੀ ਜਿਹੜਾ ਹਾਈ ਕੋਰਟ ਕੰਪਲੈਕਸ ਹੈ ਉਸ ਨੂੰ ਵੀ ਖਾਲੀ ਕਰਵਾਇਆ ਗਿਆ ਹੈ।
ईमेल आई है कि बॉम्ब है अंदर कोई, उसके लिए फिलहाल सारी चेकिंग चल रही है। बॉम्ब स्क्वाड आ चुकी है, अंदर इवैक्यूएशन हो रही है और चेकिंग हो रही है।
कहाँ मेल आई थी सर और ये क्या?
ईमेल आई है, आधा घंटा हो गया, तो इसलिए काम बंद है अभी फुल कोर्ट का। 2 बजे कोर्ट खुलेगी और अभी हम चीफ साहब से मिल के आए हैं। उन्होंने हमारे को आश्वासन दिया कि अगर 2 बजे के बाद कोर्ट खुल जाती है, सब ठीक निकलता है, तो कोर्ट खुलेगी 2 बजे। पर किसी भी लॉयर के खिलाफ कोई एडवर्स ऑर्डर पास नहीं होगी केस में, अगर कोई नहीं पेश होता या वीसी पे पेश होता, तो ये चीफ साहब ने आश्वासन दिया।
सर, जानना चाहेंगे क्या बॉम्ब वगैरह सामान वो भी अंदर आए?
बिल्कुल अंदर है जी, वो चेकिंग चल रही है अंदर, सारी बिल्डिंग में चेकिंग है।